ਕੀ ਤੁਸੀਂ ਬੱਚੇ ਨੂੰ ਪੰਜਾਬੀ ਮੁਹਾਰਨੀ ਯਾਦ ਕਰਵਾਉਂਦੇ ਕਰਵਾਉਂਦੇ ਥੱਕ ਗਏ ਹੋ? ਹੁਣ ਰਟਣ ਦੀ ਲੋੜ ਨਹੀਂ। ਕਲਾਸਰੂਮ ਜਾਂ ਘਰ ਦੀ ਦੀਵਾਰ ਤੇ ਲਗਾਓ ਸੁੰਦਰ ਡਿਜ਼ਾਈਨ ਕੀਤਾ Punjabi Moharni Poster. ਵੱਡੇ, ਸਾਫ਼ ਅਤੇ ਰੰਗੀਨ ਅੱਖਰ, ਜੋ ਬੱਚਿਆਂ ਦਾ ਧਿਆਨ ਤੁਰੰਤ ਖਿੱਚਣ। ਰੋਜ਼ ਵੇਖਦੇ ਵੇਖਦੇ ਬੱਚੇ ਆਪਣੇ ਆਪ ਮੁਹਾਰਨੀ ਪੜ੍ਹਨ ਅਤੇ ਯਾਦ ਕਰਨ ਲੱਗ ਪੈਣਗੇ। ਪਲੇਵੇ ਤੋਂ ਪ੍ਰਾਇਮਰੀ ਕਲਾਸਾਂ ਲਈ ਬਿਲਕੁਲ ਢੁਕਵਾਂ। ਸਕੂਲਾਂ, ਟਿਊਸ਼ਨ ਸੈਂਟਰਾਂ ਅਤੇ ਘਰ ਲਈ ਖਾਸ ਤਿਆਰ ਕੀਤਾ ਗਿਆ Punjabi Moharni Poster ਮੰਗਵਾਉਣ ਲਈ ਅੱਜ ਹੀ ਸੰਪਰਕ ਕਰੋ। ਫੋਨ ਕਰੋ 9988021001। ਵਟਸਐਪ ਕਰੋ 9988021001। ਹੋਰ ਇਸ ਤਰ੍ਹਾਂ ਦੇ ਸਿੱਖਿਆਤਮਕ ਪੋਸਟਰਾਂ ਅਤੇ ਡਿਜ਼ਾਈਨਾਂ ਲਈ ਸਾਡਾ YouTube ਚੈਨਲ MS Made ਜ਼ਰੂਰ ਵੇਖੋ ਅਤੇ Instagram ਤੇ ਸਾਨੂੰ ਫਾਲੋ ਕਰਨਾ ਨਾ ਭੁੱਲੋ। MS Made, ਸਿੱਖਿਆ ਲਈ ਸੁੰਦਰ ਡਿਜ਼ਾਈਨ।